ਬਾਪੂ ਜੀ, ਕਿੰਨਾ ਕੁ ਇੱਥੇ ਲੈਵਲ ਜੇ ਤੁਹਾਨੂੰ ਮੈਂ ਪੁੱਛਾਂ ਤਾਂ ਕਿੰਨਾ ਕੁ ਪਾਣੀ ਸੀ?
ਹਾਂਜੀ। ਇੰਨੇ ਨਾ ਪਾਣੀ ਚੜ੍ਹਿਆ, ਅੰਦਰ ਨਿਸ਼ਾਨੀਆਂ ਲੱਗੀਆਂ। ਬਾਕੀ ਜਦੋਂ ਅਸੀਂ ਪਾਣੀ ਛੇ ਵਜੇ ਆਇਆ ਸੁਬਾਹ ਛੇ ਵਜੇ ਪਾਣੀ ਆਇਆ, ਅਸੀਂ ਤਾਂ ਮੰਜਿਆਂ 'ਤੇ ਬੈਠੇ ਸੀ ਤੇ ਉਹ- ਉਦੋਂ ਪਤਾ ਅਮ, ਪਤਾ ਲੱਗਾ ਜਦੋਂ ਨਾ ਸਾਡੇ ਮੰਜੇ ਥੱਲੇ ਪਾਣੀ ਆਣ ਵੜਿਆ। ਫਿਰ ਅਸੀਂ ਜਿੰਨਾ ਕੁ ਸਮਾਨ ਸਾਡੇ ਕੋਲ ਕੱਢਿਆ ਗਿਆ, ਉਹਨਾਂ ਕੁ ਅਸੀਂ ਕੱਢ ਲਿਆ। ਬਾਕੀ ਸਾਡੇ ਅ, ਦੋ ਬਿਸਤਰੇ ਜਿਹੜੇ ਉਹ ਭਿੱਜ ਭਿੱਜ ਗਏ ਨੇ, ਇੱਕ ਉਹ ਪਿਆ, ਇੱਕ ਇੱਧਰ ਪਿਆ। ਬਿਸਤਰੇ ਸਾਡੇ ਦੋ ਰੁੜ ਗਏ ਆ। ਇੱਕ ਮੁੰਡਾ ਸਾਡਾ ਉੱਦਾਂ ਸਿੱਧਾ, ਇੱਕ ਉਹ ਲੰਗਾ ਹੈ, ਉਹ ਉਹ ਸ- ਉਹ ਉਹ- ਉਹ ਲੰਗਾ ਲੰਮੇ ਪਿਆ। ਅਸੀਂ ਦੱਸੋ, ਇੱਕ ਮੇਰੇ ਮੈਂ ਬਿਮਾਰ ਪਿਆ ਵਾਂ, ਆਪਾਂ ਕੀ ਕਰ ਸਕਦੇ?
ਮੈਂ ਬਿਲਕੁਲ ਪਰਿਵਾਰ 'ਚ ਜਦੋਂ ਤੁਹਾਡੇ 'ਚ ਘਰ ਆਇਆ, ਪਰਿਵਾਰ ਨੂੰ ਮਿਲਿਆ, ਤਾਂ ਸਾਰੇ ਜੀ ਮੇਰੇ ਹਿਸਾਬ ਨਾਲ ਇੱਕ ਮਾਤਾ ਨੂੰ ਛੱਡ ਕੇ ਬਾਕੀ ਸਾਰੇ ਜੀ ਤੁਸੀਂ ਮੰਜੇ ਤੇ ਹੀ ਹੋ।
ਹਾਂਜੀ, ਉਹ ਇਕੱਲੀ ਮਾਤਾ ਹੀ ਕਮਾ ਕਮਾਉਂਦੀ ਹੈ। ਉਹ ਦਿਹਾੜੀ ਟੱਪਾ ਜਾਂਦੀ ਸੀ ਤੇ ਉਹ ਵੀ ਵਿਚਾਰੀ ਕੋਲ ਬੈਠਾ ਨਹੀਂ ਜਾਂਦਾ ਪੈਰਾਂ ਭਾਰ, ਤੇ ਇੱਦਾਂ ਰਿੜ ਕੇ ਕਰਦੀ ਕੰਮ, ਰਿੜ ਕੇ ਕਰਦੀ ਹੈ ਤੇ ਅੰਨ ਪਾਣੀ ਕਰਦੀ ਏ, ਚਾਹ ਪਾਣੀ ਬਣਾਉਂਦੀ ਏ, ਸਾਨੂੰ ਰੋਟੀਆਂ ਪਕਾ ਕੇ ਦਿੰਦੀ ਏ, ਅਸੀਂ ਬੈਠੇ ਖਾਂਦੇ ਹਾਂ।